ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ, ਬੇਸ਼ੱਕ ਅੱਜ ਐਤਵਾਰ ਸੀ, ਉਹਨਾਂ ਨੇ ਐਤਵਾਰ ਵਾਲੇ ਦਿਨ ਵੀ ਜ਼ਿਲ੍ਹੇ ਭਰ ਦੇ ਵਿੱਚ ਜੋ ਸੜਕਾਂ ਬਣ ਰਹੀਆਂ ਹਨ, ਆਪਣੀ ਟੀਮ ਦੇ ਨਾਲ ਜਾ ਕੇ ਉਹਨਾਂ ਸੜਕਾਂ ਦਾ ਨਿਰੀਖਣ ਕੀਤਾ ਆ। ਕਿਤੇ ਮਟੀਰੀਅਲ ਘਟੀਆ ਤਾਂ ਨਹੀਂ ਪਾਇਆ ਜਾ ਰਿਹਾ, ਸੜਕਾਂ ਨੂੰ ਖੋਦ ਕੇ ਵੀ ਦੇਖਿਆ ਗਿਆ। ਇਸ ਕੰਮ ਦੇ ਵਿੱਚ ਉਹਨਾਂ ਦੇ ਨਾਲ ਲੋਕ ਨਿਰਮਾਣ ਵਿਭਾਗ ਦੇ ਅਫਸਰਾਂ ਦੀ ਟੀਮ ਵੀ ਮੌਜੂਦ ਰਹੀ, ਕਈ ਸਾਬਕਾ ਅਧਿਕਾਰੀ ਵੀ ਮੌਜੂਦ ਰਹੇ ਤੇ ਮਟੀਰੀਅਲ ਚੈੱਕ ਕਰਨ ਵਾਸਤੇ ਇੱਕ ਵਿਸ਼ੇਸ਼ ਤਕਨੀਕ ਵਾਲੀ ਟੀਮ ਵੀ ਉਹਨਾਂ ਦੇ ਨਾਲ ਮੌਜੂਦ ਰਹੀ। ਡਿਪਟੀ ਕਮਿਸ਼ਨਰ ਨੇ ਸੜਕ ਬਣਾ ਰਹੇ ਲੋਕਾਂ ਨੂੰ ਹਦਾਇਤ ਦਿੱਤੀ, ਅਫਸਰਾਂ ਨੂੰ ਹਦਾਇਤ ਦਿੱਤੀ ਵੀ ਇਸ ਦੀ ਗੁਣਵੱਤਾ ਵਿੱਚ ਕੋਈ ਵੀ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਵੀ ਇਹ ਸੜਕਾਂ ਲਿੰਕ ਕਰਦੀਆਂ ਸੜਕਾਂ ਲੋਕਾਂ ਦੀ ਜੀਵਨ ਰੇਖਾ ਹਨ। ਲਗਭਗ ਅਮਲੋਹ, ਬੱਸੀ ਪਠਾਣਾ, ਸਰਹਿੰਦ ਦੇ ਇਲਾਕੇ ਦੇ ਵਿੱਚ ਲਿੰਕ ਕਰਦੀਆਂ ਸੜਕਾਂ ਨੂੰ ਡਿਪਟੀ ਕਮਿਸ਼ਨਰ ਵੱਲੋਂ ਅੱਜ ਚੈੱਕ ਕੀਤਾ ਗਿਆ ਤੇ ਸੜਕ ਬਣਾ ਰਹੇ ਉਹਨਾਂ ਠੇਕੇਦਾਰਾਂ, ਉਹਨਾਂ ਵਿਭਾਗ ਦੇ ਅਧਿਕਾਰੀਆਂ ਨੂੰ ਇਹ ਹਦਾਇਤ ਦਿੱਤੀ ਹੈ ਕਿ ਉਹ ਆਪਣਾ ਪ੍ਰੀਮਿਕਸ ਅਤੇ ਇਸ ਦੀ ਕੁਆਲਿਟੀ ਨਾਲ ਕੋਈ ਸਮਝੌਤਾ ਨਾ ਕਰਨ, ਨਹੀਂ ਤੇ ਸਖਤ ਕਾਰਵਾਈ ਹੋਵੇਗੀ।
ਹਾਂਜੀ।
ਅੱਜ ਮੇਰੇ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਨਵੀਆਂ ਬਣੀਆਂ ਹੋਈਆਂ ਸੜਕਾਂ ਅਤੇ ਨੀਅਰ ਕੰਪਲੀਸ਼ਨ ਸੜਕਾਂ ਦੀ ਸਮੇਤ ਟੈਕਨੀਕਲ ਟੀਮ ਇੱਕ ਇੰਸਪੈਕਸ਼ਨ ਕੀਤੀ ਗਈ। ਇੰਸਪੈਕਸ਼ਨ ਦੌਰਾਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ, ਅਮਲੋਹ ਤੱਕ ਤੇ ਉਸ ਤੋਂ ਬਾਅਦ ਚਨਾਰਥਲ ਏਰੀਆ ਵਿੱਚ ਇਹ ਸਾਰੀ ਚੈਕਿੰਗ ਕੀਤੀ ਗਈ। ਸੜਕਾਂ ਦੀ ਵਿਡਥ, ਉਹ ਕੰਪੈਕਸ਼ਨ, ਰੋਲਿੰਗ ਸਭ ਤੇ ਲੈਂਥ ਸਭ ਚੈੱਕ ਕੀਤਾ ਗਿਆ ਤੇ ਲਗਭਗ ਠੀਕ ਪਾਇਆ ਗਿਆ। ਪਰ ਮੈਂ ਇੱਥੇ ਜਿਹੜੀਆਂ ਕਾਰਜਕਾਰੀ ਏਜੰਸੀਜ਼ ਹਨ, ਉਹਨਾਂ ਨੂੰ ਸਖਤ ਹਦਾਇਤ ਕਰਦੀ ਹਾਂ ਕਿ ਉਹ ਸਮੇਂ-ਸਮੇਂ ਸਿਰ ਆਪਣੀ ਚੈਕਿੰਗ ਅਤੇ ਨਿਗਰਾਨੀ ਰੱਖਣ ਤੇ ਜੇਕਰ ਕਿਸੇ ਵੀ ਠੇਕੇਦਾਰ ਵੱਲੋਂ ਕੋਈ ਕੁਤਾਹੀ ਕੀਤੀ ਗਈ ਤਾਂ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਮੇਰੇ ਵੱਲੋਂ ਤੇ ਹੋਰ ਅਧਿਕਾਰੀਆਂ ਵੱਲੋਂ ਇਹ ਚੈਕਿੰਗਸ ਵੀ ਨਿਰੰਤਰ ਹੁੰਦੀਆਂ ਰਹਿਣਗੀਆਂ ਤਾਂ ਜੋ ਅਸੀਂ ਆਪਣੇ ਲੋਕਾਂ ਨੂੰ ਪ੍ਰੋਪਰ ਸਹੂਲਤਾਂ ਪ੍ਰੋਵਾਈਡ ਕਰ ਸਕੀਏ।